ਬਾਈ ਨੇ ਵੀ ਸ਼ਾਇਦ ਜੁਆਇਨ ਕਰੀ ਹੋਵੇ।
ਵਿਦੇਸ਼ੀ ਵਿਧਾਇਕ ਸਾਹਿਬ ਨਾਲ ਆ ਜਾ ਇੱਧਰ ਨਹੀਂ।
ਲਿਆਓ ਜਿਹੜੀ, ਆਓ ਜਿਹੜੀ। ਮੈਂ ਰਿਸ਼ਤੇ ਮੈਂ ਹੀ ਬੰਨ ਕੇ ਆਇਆ ਉੱਧਰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਰਾ ਗੁਰਦਿੱਤ ਸਿੰਘ ਜੀ ਗਗਨ, ਦਵਿੰਦਰ ਸਿੰਘ ਮਨੀ, ਇਹਨਾਂ ਅੱਜ ਦੋਨਾਂ ਭਰਾਵਾਂ ਦੀ ਜੁਆਇਨਿੰਗ ਕਰਾਈ ਹੈ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਔਰ ਚੰਗਾ ਅਸਰ ਰਸੂਖ ਰੱਖਣ ਵਾਲੇ ਨੇ ਔਰ ਨਾਮਦੇਵ ਜਿਹੜੀ ਸੰਸਥਾ ਹੈ ਪਾਤਰਾਂ ਦੀ, ਉਹਦੇ ਪ੍ਰਧਾਨ ਵੀ ਨੇ। ਪੰਜ ਛੇ ਸਾਲਾਂ ਤੋਂ ਲਗਾਤਾਰ ਉਸ ਪ੍ਰਧਾਨਗੀ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ। ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਮਾਨ ਸਾਹਿਬ ਦੇ ਚੰਗੇ ਕੰਮਾਂ ਤੋਂ ਖੁਸ਼ ਹੋ ਕੇ ਔਰ ਜੋ ਅੱਜ ਤਾਨਾਸ਼ਾਹੀ ਹੈ ਰਵੱਈਆ ਅਪਣਾਈ ਬੈਠੀਆਂ ਨੇ ਬੀਜੇਪੀ ਦੀ ਸੈਂਟਰ ਦੀ ਸਰਕਾਰ ਔਰ ਜੋ ਪਿਛਲੀਆਂ ਸਰਕਾਰਾਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਉਹਨਾਂ ਨੇ ਸਿਰਫ ਜਿਹੜੀ ਬੁਨਿਆਦ ਹੈਗੀ ਸੀਗੀ ਉਹ ਝੂਠੀਆਂ ਸਹੁੰਆਂ ਖਾ ਕੇ ਸੱਥਾ ਦੇ ਵਿੱਚ ਆਉਂਦੇ ਸੀਗੇ ਔਰ ਲੋਕਾਂ ਦਾ ਜਿਹੜਾ ਉਹ ਸ਼ੋਸ਼ਣ ਕਰਦੇ ਸੀਗੇ। ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਫਤਵਾ ਦਿੱਤਾ ਔਰ ਇਹ ਦੋ ਸਾਲ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਕੰਮਾਂ ਨੂੰ ਦੇਖਦਿਆਂ ਹੋਇਆਂ ਸਾਡੇ ਭਰਾ ਗੁਰਦਿੱਤ ਸਿੰਘ ਗਗਨ ਜੀ ਔਰ ਦਵਿੰਦਰ ਸਿੰਘ ਮਨੀ ਜੀ, ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ। ਸੋ ਮੈਂ ਇਹਨਾਂ ਭਰਾਵਾਂ ਦਾ welcome ਕਰਦਾ, ਜੀ ਆਇਆਂ ਇਹਨਾਂ ਨੂੰ ਕਹਿੰਦਾ ਪਾਰਟੀ ਦੇ ਵਿੱਚ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਪਾਰਟੀ ਦੇ ਵਿੱਚ ਤੁਹਾਡਾ ਜਿਹੜਾ ਬਣਦਾ ਮਾਣ ਸਤਿਕਾਰ ਹੈ ਉਹ ਕੀਤਾ ਜਾਊਗਾ। ਔਰ ਸਪੋਰਟਸ ਦੇ ਵਿੱਚ, ਭੰਗੜੇ ਦੇ ਵਿੱਚ ਸਾਡੇ ਭਰਾ ਨੇ ਦਵਿੰਦਰ ਜੀ ਨੇ ਬਹੁਤ ਵੱਡਾ ਜਿਹੜਾ ਉਹ ਨਾਮ ਬਣਾਇਆ ਜੀ। ਸੋ ਅੱਜ ਸਾਡੀ ਟੀਮ ਦੀ ਮਿਹਨਤ ਸਦਕਾ ਅੱਜ ਇਹਨਾਂ ਨੇ ਜੁਆਇਨ ਕਰਿਆ। ਸੋ ਮੈਂ ਧੰਨਵਾਦ ਕਰਦਾ ਭਰਾਵਾਂ ਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਰਾ ਸਾਥ ਦੇਣਗੇ ਔਰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਗੇ ਔਰ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਏਗੀ ਉਸ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਹਲਕਾ ਸ਼ੁਤਰਾਣਾ ਜਿਹੜਾ ਉਹ ਲੀਡ ਕਰੇ।
ਕਰਨਾ ਕਾਊਂਟਰ ਕੁਐਸਚਨ?
ਆ ਗਿਆ।
ਕਰ।
ਕੇਜਰੀਵਾਲ ਦੀ ਪਟੀਸ਼ਨ ਫਿਰ ਰੱਦ ਹੋ ਗਈ ਦੁਬਾਰਾ, ਇਹਦੇ ਬਾਰੇ ਕਿਵੇਂ ਦੇਖਦੇ ਹੋ ਜੀ?
ਮੈਂ ਤਾਂ ਪਹਿਲਾਂ ਕਹਿ ਗਿਆ ਕਿ ਕਿ ਜੀ ਜਿਸ ਇਨਸਾਨ ਤੋਂ ਸੌ ਰੁਪਈਆ ਨਾ ਨਿਕਲਿਆ ਹੋਵੇ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਚਾਰੋਂ ਲੀਡਰ ਅੰਦਰ ਕੀਤੇ ਹੋਏ ਨੇ, ਚਾਰਾਂ ਤੋਂ ਸੌ ਰੁਪਈਆ ਵੀ ਨਹੀਂ ਈਡੀ ਉਹ ਕਢਾ ਸਕੀ ਜੀ। ਇਹ ਤਾਨਾਸ਼ਾਹੀ ਰਵੱਈਆ ਹੈ। ਇਹ ਤਾਨਾਸ਼ਾਹੀ ਜਿਹੜਾ ਰੁਖ ਹੈਗਾ ਮੋਦੀ ਨੇ ਅਪਣਾਇਆ ਹੋਇਆ, ਇਸ ਦਾ ਲੋਕ ਜਵਾਬ ਦੇਣ ਨੂੰ ਤਿਆਰ ਬੈਠੇ ਨੇ। ਚਾਰ ਜੂਨ ਨੂੰ ਲੋਕਾਂ ਨੇ ਜਿਹੜਾ ਫਤਵਾ ਹੈ, ਲੋਕਾਂ ਨੇ ਜਿਹੜਾ ਆਪਣੇ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ ਉਹਦੇ ਵਿੱਚ ਮਾਤ ਪਾਉਣਗੇ ਮੋਦੀ ਨੂੰ। ਔਰ ਚੰਗਾ ਭਵਿੱਖ ਹੈ ਜਿਹੜਾ ਉਹ ਬਣੇਗਾ। ਇਹ ਤਾਨਾਸ਼ਾਹੀ ਲੋਕਾਂ ਨੂੰ, ਜਿਨ੍ਹਾਂ ਨੇ ਹਿੰਦੁਸਤਾਨ ਵੇਚਤਾ, ਸਾਡਾ ਸਾਰਾ ਸਿਸਟਮ ਪ੍ਰਾਈਵੇਟ ਕਰਤਾ, ਉਹਨਾਂ ਨੂੰ ਸਬਕ ਸਿਖਾਉਣ ਜਾ ਰਹੇ। ਬਿਲਕੁਲ ਆਮ ਆਦਮੀ ਪਾਰਟੀ ਝੂਠੀਆਂ ਸਹੁੰਆਂ ਦੀ ਬੁਨਿਆਦ ਨਹੀਂ ਰੱਖਦੀ। ਜੋ ਗਰੰਟੀਆਂ ਦਿੱਤੀਆਂ ਸੀਗੀਆਂ, ਉਹਨਾਂ ਗਰੰਟੀਆਂ ਤੇ ਕੰਮ ਕਰ ਰਹੀ ਹੈ। ਦੋ ਸਾਲ ਮੈਂ ਜੇ ਸਰਕਾਰ ਨੂੰ ਹੋਏ ਨੇ, ਦੋ ਸਾਲਾਂ ਦੇ ਵਿੱਚ ਬਹੁਤ ਸਾਰਾ ਸਿਸਟਮ ਸੀਗਾ ਜਿਹੜਾ ਉਹ ਚੇਂਜ ਕੀਤਾ। ਹਜ਼ਾਰ ਰੁਪਈਆ ਦੇਣ ਦੀ ਗੱਲ ਸੀਗੀ, ਉਹ ਵੀ ਅਸੀਂ ਦੇਵਾਂਗੇ। ਸਰਕਾਰ ਸਾਡੀ ਤਿੰਨ ਸਾਲ ਅਜੇ ਪਈ ਹੈ, ਸਾਡੀ ਸਰਕਾਰ ਦੋ ਸਾਲਾਂ 'ਚ ਖਤਮ ਨਹੀਂ ਹੋਊਗੀ। ਤੁਸੀਂ ਗੱਲ ਕੀਤੀ ਡਾਕਟਰ ਧਰਮਵੀਰ ਗਾਂਧੀ ਦੀ, ਜਿਹੜੇ ਪਿਛਲੇ ਚਾਰ ਵਾਰੀ ਮਹਾਰਾਣੀ ਇੱਥੋਂ ਲੋਕ ਸਭਾ ਦੇ ਰਹੇ, ਸੈਂਟਰ ਦੇ ਵਿੱਚ ਵਜ਼ੀਰ ਰਹੇ, ਮੈਨੂੰ ਇੱਕ ਕੰਮ ਗਿਣਾ ਦੇਣੋ ਕਿ ਕਿਹੜਾ ਉਹਨਾਂ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਹਲਕਾ ਸ਼ੁਤਰਾਣਾ ਦੇ ਵਿੱਚ ਕੰਮ ਕੀਤਾ ਹੋਵੇ। ਡਾਕਟਰ ਗਾਂਧੀ ਨੂੰ ਲੋਕਾਂ ਨੇ ਜਿਤਾ ਕੇ ਭੇਜਿਆ ਸੀਗਾ, ਮੈਨੂੰ ਕੋਈ ਇੱਕ ਕੰਮ ਗਿਣਾ ਦੇਵੇ ਡਾਕਟਰ ਧਰਮਵੀਰ ਗਾਂਧੀ ਕਿ ਜਿਹਨੇ ਇੱਕ ਕੰਮ ਵੀ ਹਲਕੇ ਸ਼ੁਤਰਾਣੇ ਦੇ ਵਿੱਚ ਔਰ ਡਿਸਟ੍ਰਿਕਟ ਪਟਿਆਲੇ ਦੇ ਵਿੱਚ ਕੀਤਾ ਹੋਵੇ। ਕਿਹੜੇ ਕਿਹੜੇ ਹਿਸਾਬ ਨਾਲ ਲੋਕ ਵੋਟਾਂ ਦੇਣਗੇ ਜੀ ਇਹਨਾਂ ਨੂੰ? ਲੋਕਾਂ ਨੇ ਮਨ ਬਣਾ ਲਿਆ। ਇਹ ਚਾਰ ਤਰੀਕ ਨੂੰ ਤੁਹਾਨੂੰ ਆਪ ਪਤਾ ਲੱਗੇਗਾ ਕਿ ਲੋਕ ਕਿਹੜੇ ਹੱਕ 'ਚ ਗਿਣਦੇ ਨੇ। ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਤਾਂ ਬਰਾਬਰ ਹੈ ਹੀ ਨਹੀਂ ਕੋਈ। ਕਿਹੜਾ ਬੰਦਾ ਪ੍ਰਚਾਰ ਤੁਹਾਨੂੰ ਕਰਨ ਨੂੰ ਦਿਸ ਰਿਹਾ? ਲੋਕਾਂ ਦੇ ਮਨਾਂ, ਉਹਨਾਂ ਕੈਂਡੀਡੇਟਾਂ ਦੇ ਮਨਾਂ ਦੇ ਵਿੱਚ ਇੱਕੋ ਹੀ ਖੌਫ ਹੈ ਕਿ ਆਮ ਆਦਮੀ ਪਾਰਟੀ ਕੰਮਾਂ ਦੀ ਰਾਜਨੀਤੀ ਕਰਦੀ ਹੈ, ਜਾਤਾਂ ਧਰਮਾਂ ਦੀ ਰਾਜਨੀਤੀ ਨਹੀਂ ਕਰਦੀ। ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਲਵਾਂਗੇ ਔਰ ਲੋਕ ਵੋਟ ਦੇਣ। ਜੋ ਮੈਂ ਮੁੱਦੇ ਚੱਕੇ ਨੇ ਆਪਣੇ ਹਲਕੇ ਸ਼ੁਤਰਾਣੇ ਦੇ, ਵਿਧਾਨ ਸਭਾ ਦਾ ਰਿਕਾਰਡ ਕਢਾ ਕੇ ਦੇਖ ਲਓ, ਅਗਰ ਜੇ ਮੇਰੇ ਬਰਾਬਰ ਇੱਕ ਲੋਕ ਸਭਾ ਨੇ ਚੱਕੇ ਹੋਣ ਤਾਂ ਮੈਂ ਤੁਹਾਡਾ ਦੇਣਦਾਰ ਹੋਊਂਗਾ। ਮੇਰੇ ਬਰਾਬਰ ਤਾਂ ਕਢਾ ਲਓ। ਇੱਕੋ ਹੀ ਪੋਸਟ ਦਾ ਮੁੱਦਾ, ਦੂਸਰਾ ਮੁੱਦਾ ਕਿਹੜਾ ਚੱਕਿਆ ਜੀ ਉਹਨਾਂ ਨੇ? ਕਿਹੜੇ ਹਲਕੇ ਦੀ ਗੱਲ ਕੀਤੀ ਹੈ, ਕਿਹੜੀ ਲੋਕ ਸਭਾ ਦੀ ਗੱਲ ਕੀਤੀ ਹੈ? ਅੱਜ ਬਸ ਇੱਕੋ ਹੀ ਹੈ, ਜਗਾ ਦਿਓ ਮੋਮਬੱਤੀਆਂ। ਹੁਣ ਲੋਕਾਂ ਨੇ ਇੱਕ ਵਾਰੀ ਮੋਮਬੱਤੀ ਜਗਾਤੀ, ਵਾਰ-ਵਾਰ ਮੋਮਬੱਤੀਆਂ ਨਹੀਂ ਲੋਕ ਜਗਾਉਂਦੇ। ਮੈਂ ਤਾਂ ਪਹਿਲਾਂ ਕਹਿ ਗਿਆ ਕਿ ਕਿ ਜੀ ਜਿਸ ਇਨਸਾਨ ਤੋਂ ਸੌ ਰੁਪਈਆ ਨਾ ਨਿਕਲਿਆ ਹੋਵੇ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਚਾਰੋਂ ਲੀਡਰ ਅੰਦਰ ਕੀਤੇ ਹੋਏ ਨੇ, ਚਾਰਾਂ ਤੋਂ ਸੌ ਰੁਪਈਆ ਵੀ ਨਹੀਂ ਈਡੀ ਉਹ ਕਢਾ ਸਕੀ ਜੀ। ਇਹ ਤਾਨਾਸ਼ਾਹੀ ਰਵੱਈਆ, ਇਹ ਤਾਨਾਸ਼ਾਹੀ।
ਨਾਮ ਗੁਰਦਿੱਤ ਸਿੰਘ ਗਗਨ ਹੈ ਜੀ। ਮੈਂ ਪਾਰਟੀ ਅਕਾਲੀ ਦਲ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਆ ਰਿਹਾ ਸੀ। ਜਦੋਂ ਤੋਂ ਆਪਣੀ ਆਪ ਪਾਰਟੀ ਦੀ ਹੋਂਦ ਪੰਜਾਬ ਵਿੱਚ ਆਈ ਹੈ, ਇਹਨਾਂ ਦੇ ਕੰਮ ਦੇਖ ਕੇ ਜੋ ਅਸੀਂ ਕੰਮ ਆਪਣੇ ਲੀਡਰਾਂ ਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਇਹ ਕੰਮ ਕਰਨੇ ਨੇ, ਇਹਨਾਂ ਨੇ ਬਗੈਰ ਕਹੇ ਉਹ ਕੰਮ ਕਰਵਾਏ ਨੇ। ਅਸੀਂ ਪਾਰਟੀ ਦਾ ਬਹੁਤ ਸ਼ੁਕਰ ਕਰਦੇ ਹਾਂ ਅਤੇ ਸਾਰਾ ਪਾਰਟੀ ਵੱਲ ਭੱਜੇ ਤਾਂ ਹੀ ਆਏ ਹਾਂ ਅਤੇ ਤਾਂ ਜੋ ਅਸੀਂ ਇਹ ਪਾਰਟੀ ਦੇ ਨਾਲ ਰਲ ਕੇ ਅਸੀਂ ਵੀ ਲੋਕਾਂ ਨੂੰ ਕਹਿ ਸਕੀਏ ਵੀ ਇੰਨੇ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ, ਵੀ ਬਗੈਰ ਸਾਡੇ ਕਹਿਆਂ ਦੇ ਕੰਮ ਹੋ ਰਹੇ ਨੇ, ਤਾਂ ਇਹ ਸਾਡੇ ਐਮ ਐਲ ਏ ਸਾਹਿਬ ਦੀ ਦੇਣ ਹੈ ਅਤੇ ਤਾਂ ਹੀ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ।
ਲਿਆਓ।